ਲੋੜ ਅੱਜ ਇਹ ਆ ਕਿ ਸੁਲਤਾਨਪੁਰ ਦੇ ਵਿੱਚ ਜਿਹੜੀ ਨੌਜਵਾਨੀ ਆ, ਕੱਲਾ ਭਾਸ਼ਣ ਦੇਣ ਨਾਲ ਨੌਕਰੀਆਂ ਨਹੀਂ ਮਿਲ ਸਕਦੀਆਂ। ਗੱਲ ਕਰੂੰਗਾ ਸੱਚੀ, ਜਿਹੜਾ ਜਾਬੋਵਾਲ ਕਾਲਜ ਪਿਆ ਨਾ, ਮੈਂ ਬਹੁਤ ਬਹੁਤ ਧੰਨਵਾਦੀ ਆ। ਡਰ ਦੇ ਵਿੱਚ ਜੀ ਰਹੇ ਆ, ਉਹਨਾਂ ਦਾ ਡਰ ਕੱਢਣਾ, ਉਹ ਖੁਸ਼ਹਾਲ ਹੋ ਕੇ ਜੀਣ। ਸੀਟ ਜਿੱਤ ਕੇ ਚੰਨੀ ਸਾਹਿਬ ਦੀ ਝੋਲੀ ਚ ਪਾਉਣੀ। ਕਈ ਵਾਰ ਤੁਹਾਡੇ
ਸਰਦਾਰ ਸਾਧੂ ਸਿੰਘ ਜੀ, ਹਾਂਜੀ, ਨਹੀਂ, ਉਹ ਨਹੀਂ, ਉਹ ਤੋਂ ਪਹਿਲਾਂ ਨਹੀਂ ਹੋਈ। ਤੇ ਸਰਦਾਰ ਸਾਧੂ ਸਿੰਘ ਸੀਗੇ। ਚਲੋ ਇਹਨਾਂ ਜਾਣੇ ਅਣਜਾਣੇ ਕਿਸੇ ਦਾ ਦਿਲ ਦੁਖਿਆ ਹੋਵੇ, ਜੇ ਮੈਨੂੰ ਪਤਾ ਲੱਗ ਜਾਏ ਮੈਂ ਦਿਲ ਦੁਖਾਇਆ, ਮੈਂ ਮਾਫੀ ਮੰਗਣ ਤੇ ਜਾਂਦਾ, ਕਿਉਂ ਉਹ ਵੀ ਰੱਬ ਦਾ ਜੀ ਆ। ਇਹ ਧੱਕੇ ਮੋੜਵੇਂ, ਇੱਕ ਤਾਂ ਗਾਂ ਵੀ ਲੈ, ਗਾਂ ਖੋਲ ਕੇ ਲੈ ਕਿਸੇ ਗਊਸ਼ਾਲਾ ਚ, ਪੈਸੇ ਨਹੀਂ ਦਿੱਤੇ।
ਰਾਣਾ ਜੀ, ਅੱਜ ਤੁਹਾਡੇ
ਡਾਊਨ ਕਰਿਓ, ਡਾਊਨ ਡਾਊਨ। ਮੈਂ ਸਵਾਲ ਕਰਦਾ। ਰਾਣਾ ਜੀ, ਅੱਜ ਪਾਪਾ ਜੀ ਇੱਥੇ ਪ੍ਰਚਾਰ ਲਈ ਆਏ ਤੁਹਾਡੇ ਲਈ, ਕਿਹੋ ਜਿਹਾ ਹੰਗਾਰਾ ਜਿਹੜਾ, ਕਿਉਂਕਿ ਬੂਸੋਵਾਲ ਪਿੰਡ ਜਿਹੜਾ navtej cheema ਦਾ ਪਿੰਡ ਹੈ।
ਦੇਖੋ, ਸਾਰਾ ਸੁਲਤਾਨਪੁਰ ਚਾਹੁੰਦਾ ਸੀ ਕਿ ਮੈਂ ਇੱਥੋਂ ਇਲੈਕਸ਼ਨ ਲੜਾਂ, ਤੇ ਅੱਜ ਜਿਹੜਾ ਇਲੈਕਸ਼ਨ ਵਾਲਾ ਕੰਮ ਹੈ ਉਹ ਪਿੰਡ ਬੂਸੋਵਾਲ ਤੋਂ ਸ਼ੁਰੂ ਕਰਤੀ ਆ ਕੈਂਪੇਨ, ਤੇ ਜਿਹੜਾ ਹੰਗਾਰਾ ਹੈ ਤੁਸੀਂ ਵੇਖ ਹੀ ਲਿਆ ਕਿੱਦਾਂ ਦਾ।
ਪਾਪਾ ਜੀ ਨੇ ਤਾਂ ਤੁਹਾਡੇ ਵਾਸਤੇ ਇਹ ਕਹਿ ਦਿੱਤਾ ਕਿ ਉਹ ਪਾਰਟੀ ਵੀ ਛੱਡ ਦੇਣਗੇ। ਅਗਰ ਪਾਰਟੀ ਪਾਪਾ ਜੀ ਨੂੰ ਕੱਢਦੀ ਹੈ ਜਾਂ ਮੰਨ ਲਓ ਕੋਈ ਇਹੋ ਜਿਹਾ ਕੋਈ ਡਿਸੀਜਨ ਲੈਂਦੀ ਹੈ, ਤੁਹਾਡਾ ਡਿਸੀਜਨ ਕੀ ਹੋਏਗਾ ਉਹਦੇ ਵਿੱਚ?
ਮੇਰਾ ਡਿਸੀਜਨ ਪਹਿਲੇ ਦਿਨ ਤੋਂ ਬੜਾ ਕਲੀਅਰ ਹੈ ਕਿ ਮੈਂ sultanpur lodhi ਤੋਂ ਇਲੈਕਸ਼ਨ ਲੜਨੀ ਹੈ। ਮੈਂ ਸੁਲਤਾਨਪੁਰ ਤੋਂ ਬਾਹਰ ਸੋਚਦਾ ਹੀ ਨਹੀਂ।
ਨਹੀਂ, ਮੈਂ ਇਸ ਕਰਕੇ ਪੁੱਛ ਰਿਹਾ ਕਿਉਂਕਿ ਜੱਦੀ ਪੁਸ਼ਤੀ ਕਾਂਗਰਸੀ ਹੋ ਤੁਸੀਂ, rana gurjit singh ਜਿਹੜੇ ਕਾਂਗਰਸੀ ਨੇ, ਅਗਰ ਉਹਨਾਂ ਨੂੰ ਪਾਰਟੀ 'ਚੋਂ ਕੋਈ ਨੁਕਸਾਨ ਹੁੰਦਾ ਉਹਦੇ ਬਾਰੇ?
ਪਾਰਟੀ ਚੋਂ ਕਾਹਦਾ ਨੁਕਸਾਨ ਹੋਣਾ, ਸੋਚਣ ਵਾਲੀ ਗੱਲ ਹੀ ਨਹੀਂ। ਅਸੀਂ ਤਾਂ ਲੋਕਾਂ ਦੀ ਸੇਵਾ ਕਰਨੀ ਹੈ, ਕਰੀ ਜਾਣੀ ਹੈ।
ਚਾਰ ਵਿਧਾਇਕਾਂ ਨੇ ਚਿੱਠੀ ਪਾ ਦਿੱਤੀ ਹੈ ਨਾ ਕਿ ਜੀ ਪਾਰਟੀ 'ਚੋਂ ਕੱਢ ਦਿਓ ਇਹਨਾਂ ਨੂੰ।
ਉਹ ਵਿਧਾਇਕਾਂ ਦੀ ਚਿੱਠੀ ਦਾ ਕੋਈ ਮਾਇਨਾ ਨਹੀਂ ਰੱਖਦਾ। ਉਹਨਾਂ ਨੂੰ ਆਪਦੀ ਇਲੈਕਸ਼ਨ ਤੇ ਸੋਚਣਾ ਚਾਹੀਦਾ ਰਾਦਰ ਦੈਨ ਚਿੱਠੀ ਲਿਖਣ ਵਾਸਤੇ।
ਇਸ ਪਿੰਡ 'ਚੋਂ ਕਿੰਨੇ ਕੁ ਲੋਕ ਜਿਹੜੇ, ਬੂਸੋਵਾਲ ਪਿੰਡ 'ਚੋਂ ਕਿੰਨੇ ਕੁ ਲੋਕ ਜਿਹੜੇ ਤੁਹਾਡੇ ਨਾਲ ਅੱਜ ਇੱਥੇ ਤੁਰੇ ਆ?
ਤੁਹਾਨੂੰ ਦੱਸਣ ਦੇਖਣ ਦੇਖ ਕੇ ਦੱਸਣਾ ਪਊਗਾ।
ਸਾਰਾ ਪਿੰਡ ਹੀ ਤੁਰ ਪਿਆ ਜੀ।
navtej ਪਿੰਡ ਦੇ, navtej ਚੀਮੇ ਦੇ ਜੱਦੀ ਪਿੰਡ ਤੋਂ ਤੁਸੀਂ ਅੱਜ ਆਪ ਤੁਹਾਡੇ ਫਾਦਰ ਸਾਹਿਬ ਨੇ ਸ਼ੁਰੂਆਤ ਕੀਤੀ ਆ, ਕੀ ਹੰਗਾਰਾ ਮਿਲਿਆ ਤੁਹਾਨੂੰ?
ਦੇਖੋ, ਆ ਪਿੰਡ ਵਾਲੇ ਨਾਲ ਖੜੇ ਆ ਸਾਰੇ, ਤੇ ਹੰਗਾਰਾ ਤੁਸੀਂ ਵੇਖ ਹੀ ਰਹੇ ਹੋ, ਮੈਨੂੰ ਦੱਸਣ ਦੀ ਲੋੜ ਹੈ ਇਹਦੇ 'ਚ?
ਇੱਥੇ ਬੂਥ ਵਾਲਾ 1000 1500 ਵੋਟ ਆ ਜੀ।
ਕਿਹੜੇ ਤੁਸੀਂ ਪਹਿਲਾਂ ਇੱਧਰ ਇੱਧਰ ਕਰੀ ਦੇ।
ਅਸੀਂ ਆਦਮੀਆਂ ਨੂੰ ਕੋਈ ਸਰ ਜੀ ਪੰਜ ਪੰਜ ਮਰਲੇ ਪਲਾਟ ਕਹਿੰਦੇ ਸੀ ਦੇਣੇ ਜੀ, ਅਜੇ ਤੱਕ ਕਿਸੇ ਨੂੰ ਇੱਕ ਮਰਲਾ ਵੀ ਥਾਂ ਨਹੀਂ ਦਿੱਤਾ ਜੀ।
ਨਹੀਂ, ਉਹਦੇ ਵਿੱਚ ਤਾਂ ਦੇਖੋ ਸਰਕਾਰ ਵੱਲੋਂ rana gurjit singh ਵੀ ਸੀਗੇ ਤੇ ਐਮਐਲਏ navtej singh cheema ਵੀ ਸੀ, cabinet minister ਸੀ rana gurjit singh.
ਹਾਂਜੀ।
ਤੇ ਤੁਸੀਂ rana gurjit singh ਨੂੰ ਕਿਉਂ ਨਹੀਂ ਕਹਿੰਦੇ ਕਿ ਉਹਨਾਂ ਨੇ ਪੰਜ ਪੰਜ ਮਰਲੇ ਦਵਾਉਣੇ ਸੀ punjab ਦੇ ਵਿੱਚ?
rana gurjit singh ਏਡੀ ਦੂਰ ਆਈ, ਸਾਡੀ ਪਹੁੰਚ ਨਹੀਂ ਤੇ ਅਸੀਂ ਮਤਲਬ ਇਹਦੇ ਤੇ ਸਾਨੂੰ ਇਤਬਾਰ ਸੀ ਤੇ ਇਹਨੇ ਕਿਸੇ ਨੂੰ ਮਰਲਾ ਥਾਂ ਨਹੀਂ ਦਿੱਤਾ ਜੀ।
ਹੁਣ ਇੰਦਰ ਪ੍ਰਤਾਪ ਜੀ ਤੇ ਵਿਸ਼ਵਾਸ ਆ ਤੁਹਾਨੂੰ ਕਿ ਹਾਂ ਵੀ ਉਹ ਦਵਾਉਣਗੇ?
ਹਾਂਜੀ। ਹਾਂਜੀ। ਹਾਂਜੀ, ਦਵਾਉਂਗੇ ਜੀ। ਕਿਸੇ ਪੁੱਤ ਤੇ ਵਿਸ਼ਵਾਸ ਹੁੰਦਾ, ਕਿਸੇ ਤੇ ਨਹੀਂ ਹੁੰਦਾ। ਕੋਈ ਪੁੱਤ ਚੰਗਾ ਹੁੰਦਾ, ਕੋਈ ਮਤਲਬ ਥੋੜ੍ਹਾ ਜਿਹਾ ਮਾਪਿਆਂ ਤੋਂ।
ਨਹੀਂ ਹੁਣ ਨਹੀਂ, navtej singh cheema ਤੁਹਾਡੇ ਹੱਥਾਂ 'ਚ ਖੇਡਿਆ, ਇੱਥੇ ਗਲੀਆਂ ਦੇ ਵਿੱਚ ਖੇਡਿਆ, ਤੁਸੀਂ ਆਪਣੇ ਪਿੰਡ ਦੇ ਹੀ ਐਮਐਲਏ ਨੂੰ ਛੱਡ ਕੇ ਦੂਸਰੇ ਪਾਸੇ ਜਾ ਰਹੇ ਜੋ ਕਪੂਰਥਲੇ ਤੋਂ ਆਏ ਆ।
ਹਾਂਜੀ। ਇਹ ਮਤਲਬ ਜਿਸ ਤਰ੍ਹਾਂ ਕਿਸੇ ਦੀ ਸਿਆਸਤ ਹੁੰਦੀ ਆ, ਉਹ ਮਤਲਬ ਆਪਣੀ ਸਿਆਸਤ 'ਚ ਆਪ ਹੀ ਖਾਈ ਗਿਆ ਤੇ ਇੱਕ ਪਿੰਡ ਵਾਲਿਆਂ ਨੂੰ ਤੇ ਕੌਡੀ ਵੀ ਨਹੀਂ ਦਿੱਤੀ ਜੀ। ਹਾਂਜੀ।
ਮੈਂ ਜੀ ਜੋਗਿੰਦਰ ਕੁਮਾਰ, ਮੈਂਬਰ ਪੰਚਾਇਤ ਪਿੰਡ ਬੂਸੋਵਾਲ। ਇਹ ਦੂਸਰੀ ਟਰਮ ਦੇ ਵਿੱਚ ਜੀ ਆਪਣੇ ਕਾਂਗਰਸ ਵੱਲੋਂ ਮੈਂਬਰ ਬਣ ਚੁੱਕਾ ਹਾਂ। ਜਦੋਂ ਤੋਂ ਅਸੀਂ ਦੂਸਰੀ ਟਰਮ 'ਚ ਆਏ ਆ ਜੀ, ਸਾਡੇ ਨਾਲ ਬਹੁਤ ਧੱਕਾ ਹੋਇਆ ਜੀ। ਧੱਕਾ ਇਦਾਂ ਹੋਇਆ ਜੀ, ਮੇਰਾ ਭਤੀਜਾ ਲੱਗਾ ਹੋਇਆ ਸੀ ਟੈਂਕੀ ਤੇ, ਐਸਸੀ ਕੋਟਾ ਸੀ ਤੇ ਮੇਰਾ ਭਤੀਜਾ ਲੱਗਾ ਹੋਇਆ ਸੀ ਟੈਂਕੀ ਤੇ ਕੰਮ ਕਰਦਾ ਪਿਆ ਸੀ। ਉਹਨੂੰ ਇਹਨਾਂ ਨੇ ਹਟਾ ਕੇ ਆਪਣਾ ਬੰਦਾ ਟੈਂਕੀ ਤੇ ਭਰਤੀ ਕੀਤਾ ਜੀ। ਬਹੁਤ ਸਾਡੇ ਨਾਲ ਧੱਕਾ ਹੋਇਆ, ਠੀਕ ਹੈ ਜੀ। ਤੇ ਅਸੀਂ ਐਸ ਕਰਕੇ ਇਸ ਵਾਰ rana inder pratap singh ਨਾਲ ਜੁੜੇ ਹਾਂ ਜੀ।
ਹੋਰ ਪਿੰਡ ਦੇ ਵਿਕਾਸ ਬਾਰੇ ਕਿੱਦਾਂ ਕੋਈ ਹੋਇਆ ਵਿਕਾਸ ਹੋਇਆ ਕਿ ਨਹੀਂ ਪਿੰਡ ਦਾ?
ਪਿੰਡ ਦਾ ਵਿਕਾਸ ਹੀ ਹੋਇਆ ਵਾ, ਪਿੰਡ ਦਾ ਵਿਕਾਸ ਹੋਇਆ। ਜਿਹੜੀ ਇੱਟ ਲੱਗੀ ਸੀ ਆਪਣੇ ਹੈਲੀਪੈਡ ਤੇ, ਉਹ ਚੱਕ ਕੇ ਲਿਆ ਕੇ ਸਾਰੀ ਪਿੰਡ ਚ ਲਾਤੀ ਆ ਤੇ ਉਹ ਪੂਰੀ ਵੀ ਨਹੀਂ ਅਜੇ।
ਪੂਰੀ ਵੀ ਨਹੀਂ ਲਾਈ ਯਾਰ, ਸਾਡੇ ਡੇਰਿਆਂ 'ਚ ਕੋਈ ਨਹੀਂ ਲਾਈ,
ਡੇਰਿਆਂ ਤੇ ਬਹੁਤ ਵਿਕਾਸ ਬਾਕੀ ਪਿਆ ਜੇ।
ਡੇਰੇ ਸਾਡੇ ਕੱਚੇ ਹੀ ਆ।
ਆਜੋ, ਤੁਸੀਂ ਆਜੋ। ਵਿਧਾਇਕ ਨੇ ਕਿਉਂ ਛੱਡ ਰਹੇ ਹੋ?
ਬਸ ਜਿੱਦਾਂ ਦਾ ਕੋਈ ਕੰਮ ਕਰੇ ਉਦੋਂ ਦਾ ਹੀ ਮਤਲਬ ਗਾਰਾ ਬਣ ਜਾਂਦਾ।
ਪਿੰਡ 'ਚ ਕੰਮ ਨਹੀਂ ਕੀਤੇ ਗਏ?
ਨਹੀਂ ਜੀ,
ਪਿੰਡ ਦੇ ਵਿੱਚ ਵੀ ਕੰਮ ਨਹੀਂ ਕੀਤੇ ਐਮਐਲਏ?
ਕਿੰਨੇ ਕੁ ਲੋਕ ਜਿਹੜੇ ਅੱਜ
ਬਹੁਤ ਗਰੀਬ ਆ, ਗਰੀਬਾਂ ਨਾਲ ਵੀ ਧੱਕਾ ਹੋ ਗਿਆ ਤਾਂ ਹੀ ਇੱਧਰ ਵੱਧ ਕੇ। ਕੋਈ ਗਰੀਬਾਂ ਨੂੰ ਥਾਂ ਦੀ ਤੰਗੀ ਆ, ਘਰ ਘਰ ਇੰਨੀ ਤੰਗੀ ਆ, ਗਰੀਬਾਂ ਨੂੰ ਕੋਈ ਥਾਂ ਨਹੀਂ ਦਿੱਤਾ ਰਿਹਾ, ਕੋਈ ਮਦਦ ਨਹੀਂ ਦਿੱਤੇ ਗਏ, ਗਰੀਬ ਵਿਚਾਰੇ ਬਹੁਤ ਔਖੇ ਥਾਵਾਂ।
ਜਿੱਦਾਂ ਰਾਣਾ ਪਰਿਵਾਰ ਇਹ ਕਹਿ ਰਿਹਾ ਕਿ ਤੁਹਾਡੇ ਇੱਥੇ navtej cheema ਨੇ ਧੱਕੇਸ਼ਾਹੀਆਂ ਬਹੁਤ ਕੀਤੀਆਂ, ਤੁਹਾਡੇ ਪਿੰਡ ਦੇ ਨਾਲ ਵੀ ਕੋਈ ਇਹੋ ਜਿਹਾ ਹੋਇਆ?
ਹਾਂਜੀ ਹਾਂਜੀ, ਥਾਂ ਨਹੀਂ ਮਿਲਿਆ ਗਰੀਬਾਂ ਨੂੰ, ਗਰੀਬਾਂ ਨੇ ਤਾਂ ਕੋਈ ਸੋਚਿਆ ਹੀ ਨਹੀਂ ਉਹਨੇ।
ਆ ਮੈਂਬਰ ਪੰਚਾਇਤ ਗੱਲ ਕਰੋ ਆ ਮੈਂਬਰ। ਆਗਾਜ਼ ਕੀਤਾ ਹੈ, cheema ਦੇ ਪਿੰਡ ਤੋਂ ਹੀ ਗੇਮ ਪਾ ਦਿੱਤੀ ਤੁਸੀਂ।
ਯਾਰ ਮੇਰਾ ਮਨ ਨਹੀਂ ਸੀ ਕਿ ਮੈਂ ਇੱਥੇ ਆਵਾਂ, ਲੇਕਿਨ ਇਹ ਅਸੂਲਾਂ ਦੇ ਖਿਲਾਫ ਹੈ। ਕਿਸੇ candidate ਦੇ ਤੁਸੀਂ ਜਾ ਕੇ ਪ੍ਰਚਾਰ ਕਰੋ ਪਿੰਡ 'ਚ, ਇਹ ਕੋਈ ਜ਼ਿਆਦਾ ਚੰਗੀ ਗੱਲ ਨਹੀਂ ਹੈ। ਲੇਕਿਨ ਜਦੋਂ ਉਹਨਾਂ ਨੇ ਸੋਨੀਆ ਗਾਂਧੀ ਜੀ ਨੂੰ ਇਹ ਕਿਹਾ ਕਿ ਬਈ rana gurjit singh ਨੂੰ ਪਾਰਟੀ ਚੋਂ ਕੱਢ ਦਿਓ, ਮੈਂ ਕਿਹਾ ਪੁੱਤ ਤੈਨੂੰ ਮੈਂ ਪਿੰਡੋਂ ਕਢਾ ਕੇ ਹਟੂੰ।
ਪਾਰਟੀ ਤੋਂ ਤੂੰ ਮੈਨੂੰ ਕਢਾਏ ਨਾ ਕਢਾਏ, ਹੁਣ ਮੈਂ ਇੱਥੇ 5-7 ਕਿੱਲੇ ਜ਼ਮੀਨ ਲੈ ਕੇ ਗਊਆਂ ਪਾਲਣੀਆਂ, ਘੋੜੇ ਪਾਲਣੇ ਆ ਬੂਸਵਾਲ 'ਚ ਹੀ।
ਇਸ ਪਿੰਡ 'ਚ
ਕਿਉਂ? ਦੁਸ਼ਮਣੀ ਔਰ ਦੋਸਤੀ ਅੱਖ 'ਚ ਅੱਖ ਪਾਈ ਦੀ ਆ। ਤੇ ਜੇ ਮੈਂ ਕਪੂਰਥਲੇ ਬੈਠਾ ਰਹਾ, ਬੂਸਵਾਲ ਬੈਠੇ ਰਹੇ, ਸਾਡੀ ਕਾਹਦੀ ਦੋਸਤੀ ਤੇ ਕਾਹਦੀ ਦੁਸ਼ਮਣੀ?
ਇਹ ਜਿਹੜਾ ਅੱਜ ਇੰਨਾ ਤਾਮਜਾਮ, ਇੰਨਾ ਕਾਫਲਾ ਸੀ, ਇੱਕ ਪ੍ਰਦਰਸ਼ਨ, ਸਖਤ ਪ੍ਰਦਰਸ਼ਨ ਸੀ ਇਹ।
ਇਹ ਲੋਕਾਂ ਨੂੰ ਪੁੱਛੋ ਉਹ ਕੀ ਚਾਹੁੰਦੇ ਆ।
ਨਹੀਂ ਨਹੀਂ, ਇਹ ਲੋਕ ਜ਼ਿਆਦਾਤਰ ਇੱਥੋਂ ਦੇ ਸੀ ਜਾਂ ਕਪੂਰਥਲਾ ਦੇ?
ਇਹ ਜਿੱਤ ਦਾ ਪ੍ਰਤੀਕ ਹੈ ਜੀ। ਲੋਕਲ ਹੀ ਹੈ ਸਰ,
ਕਿਉਂਕਿ
ਦੇਖੋ ਗੱਲ ਇਸ ਤਰ੍ਹਾਂ ਹੈ, ਤੁਸੀਂ ਲੋਕਲ ਹੋ, ਤੁਹਾਨੂੰ ਆਪਣੀ ਬਾਈਟ 'ਚ ਕਹਿਣਾ ਪਊਗਾ ਕਿ ਲੋਕ ਇੱਥੇ ਦੇ ਕਿ ਲੋਕ ਬਾਹਰ ਦੇ ਆ।
ਸਾਰੇ ਏਰੀਏ ਦੇ ਆ ਸਾਰੇ। ਅਸੀਂ ਇਸੇ ਪਿੰਡ ਦੇ ਸਾਨੂੰ।
ਅਗਰ ਤਾਂ ਸੁਲਤਾਨਪੁਰ ਹਲਕੇ ਦੇ ਨੇ, ਫਿਰ ਸੁਲਤਾਨਪੁਰ ਹਲਕੇ ਦੇ ਤੁਸੀਂ ਦੱਸੋ। ਹੋ ਸਕਦਾ
ਸਾਰੇ ਪਿੰਡ ਦੇ ਹੀ ਖੜੇ ਜੀ, ਲੋਕਲ ਆ ਸਾਰੇ ਪਿੰਡ ਦੇ।
ਪਿੰਡ ਦੇ ਲੋਕਲ ਆ, ਆਲੇ ਦੁਆਲੇ ਦੇ ਆ।
ਲੋਕਲ ਹੀ ਆ ਜੀ ਪਿੰਡ ਦਾ
ਠੀਕ ਹੈ, ਸ਼ੁਰੂਆਤ ਹੁਣ ਅੱਜ ਤੋਂ।
ਇਹ ਸਾਡੇ ਗੈਸਟ ਆਏ ਬਾਹਰੋਂ।
ਸ਼ੁਰੂਆਤ ਹੋ ਗਈ ਜੀ ਅੱਜ, ਉਹਦੀ ਨੀਂਹ ਪੁੱਟਣ ਦੀ ਸ਼ੁਰੂਆਤ ਹੋ ਗਈ।
ਸਵਾਲ ਸਿੰਘ ਝੰਡਾ ਕਰਕੇ।
ਮੈਂ ਕੱਲ ਵੀ ਅੱਜ ਤੁਹਾਡੀ ਇੰਟਰ ਕੀਤੀ, ਮੈਂ ਤਾਂ ਪੁੱਛ ਰਿਹਾ ਸੀਗਾ ਕਿ ਅਗਰ ਕੱਲ੍ਹ ਨੂੰ ਪਾਰਟੀ ਕਹੇਗੀ ਕਿ ਆਪਣੇ ਬੇਟੇ ਨੂੰ ਆਜ਼ਾਦ ਨਾ ਲੜਾਓ ਫਿਰ?
ਇਹ ਵੀ ਬੇਟੇ ਨੂੰ ਪੁੱਛੋ, ਇਹ ਮੈਨੂੰ ਕਹੇਗੀ ਤਾਂ ਮੈਂ ਹੁਣ ਇਹਨੂੰ ਜ਼ਬਰਦਸਤੀ ਥੋੜ੍ਹਾ ਨਾ ਬਿਠਾ ਦੂੰਗਾ।
ਨਹੀਂ, ਤੁਹਾਨੂੰ ਕਹੇਗੀ ਫਿਰ? ਮਤਲਬ
ਆਫਟਰ ਆਲ 40 ਸਾਲ ਉਮਰ ਹੈ ਇਹਦੀ, ਇਹ ਕੋਈ ਜਵਾਕ ਹੈ?
ਨਹੀਂ, ਅਗਰ ਸੋਨੀਆ ਗਾਂਧੀ ਵੱਲੋਂ ਤੁਹਾਡੇ ਨਾਲ ਮੀਟਿੰਗ ਕੀਤੀ ਜਾਂਦੀ ਹੈ ਔਰ ਤੁਹਾਨੂੰ ਕਿਹਾ ਜਾਂਦਾ ਕਿ ਹਾਂ ਵੀ ਆਪਣੇ ਬੇਟੇ ਨੂੰ ਬਿਠਾਓ, ਤੁਸੀਂ ਫਿਰ ਵੀ ਪ੍ਰਚਾਰ ਕਰਨ ਇੱਥੇ ਪਹੁੰਚੋਗੇ?
ਦੇਖੋ ਸੋਨੀਆ ਜੀ ਦਾ, ਦੇਖੋ ਮੈਨੂੰ ਪਾਰਟੀ ਚੋਂ ਕੱਢ ਦੇਣਗੇ ਨਾ, ਜੇ ਇਹਨਾਂ ਦੀ ਸ਼ਿਕਾਇਤ ਤੇ ਅਸਰ ਹੋਏਗਾ ਤਾਂ ਮੈਨੂੰ ਪਾਰਟੀ ਚੋਂ ਕਢਾਉਣ ਦੀ ਕੋਸ਼ਿਸ਼ ਹੈ। ਮੰਨ ਲਓ ਸੋਨੀਆ ਜੀ ਮੈਨੂੰ ਕੱਢ ਦਿੰਦੇ ਆ, ਫਿਰ ਮੈਂ ਯਾਰ ਇੰਨਾ ਘਟੀਆ ਨਹੀਂ ਕਿ ਮੈਂ ਆਜ਼ਾਦ ਕਪੂਰਥਲੇ ਲੜ ਲਾਂ। ਇੱਥੇ ਤਾਂ ਰਾਵਣ ਦਾ ਨਾਸ਼ ਕਰਨ ਲਈ ਆਏ ਆ ਆਪਾਂ।
ਰਾਣਾ ਜੀ ਕੱਲ
ਹਾਂ, ਇਹ ਬਹੁਤ ਜ਼ਰੂਰੀ ਆ, ਇਹ ਪਾਰਟੀ ਦੇ ਹਿੱਤ 'ਚ ਆ। ਇਹੋ ਜਿਹੇ ਬੰਦਿਆਂ ਦਾ ਸਿਆਸਤ 'ਚ ਰਹਿਣ ਦਾ ਕੋਈ ਮਤਲਬ ਨਹੀਂ, ਜਿਨ੍ਹਾਂ ਦੇ ਪਿੰਡ ਦੇ ਲੋਕ, ਜਿਨ੍ਹਾਂ ਦੇ ਇਲਾਕੇ ਦੇ ਲੋਕ ਉਹਨਾਂ ਨੂੰ ਇੰਨਾ ਬੁਰਾ ਸਮਝਣ, ਔਰ ਲੁੱਟਿਆ ਜਿਨ੍ਹਾਂ ਨੇ ਹੋਵੇ, ਡਰੱਗ ਵਿਕਵਾਈ ਹੋਵੇ, ਰੇਤਾ ਦਾ ਕੰਮ ਕੀਤਾ ਹੋਵੇ, ਕਬਜ਼ੇ ਕੀਤੇ ਹੋਣ, ਕੋਠੀਆਂ ਬਣਾਈਆਂ ਹੋਣ, ਨਜਾਇਜ਼ ਲੋਕਾਂ ਤੇ ਰੇਪ ਦੇ ਪਰਚੇ, ਯਾਰੋ ਇਸ ਕਦਰ MLA ਕਰਦੇ ਹੁੰਦੇ ਆ? MLA ਨੇ ਉਹ ਲੈ। ਮੈਂ ਇੱਕ ਗੱਲ ਹੋਰ ਸੁਣੋ, ਮੈਂ ਤਾਂ ਅੱਜ ਹੈਰਾਨ ਹੋ ਗਿਆ, ਕਹਿੰਦੇ ਗਊਸ਼ਾਲਾ ਜੋ ਫ੍ਰੀ ਚ ਲੈ ਆਇਆ। ਇਹ ਕਦੇ ਸੁਣੀਆਂ ਯਾਰ, MLA ਖੋਲ ਕੇ ਲਿਆ, ਪੈਸੇ ਨਹੀਂ ਦਿੱਤੇ, ਕਿਸੇ ਦੀ ਜ਼ਰੂਰਤ ਨਹੀਂ ਇਹ ਤੋਂ ਮੰਗ ਲੈ।
ਉਹ ਦੁੱਧ ਵੀ ਨਹੀਂ ਦਿੰਦੀ ਜੀ।
ਉਹ ਦੁੱਧ ਵੀ ਹੁਣ ਕਹਿੰਦੇ ਫੰਡਰ ਹੋ ਗਈ, MLA ਵੀ ਫੰਡਰ ਹੋ ਗਿਆ।
ਰਾਣਾ ਜੀ, ਕੱਲ ਤੁਸੀਂ ਕਿਹਾ ਸੀ ਕੱਲ ਤੋਂ ਇੱਥੇ ਚੋਣ ਪ੍ਰਚਾਰ ਲਈ ਆ ਰਹੇ ਹੋ। ਇਸ ਤੋਂ ਪਹਿਲਾਂ ਪੀਟੀਯੂ ਵਿੱਚ ਮੇਰੀ ਤੁਹਾਡੇ ਨਾਲ ਗੱਲ ਹੋਈ ਸੀ, ਉਦੋਂ ਤੁਸੀਂ ਕਿਹਾ ਸੀ ਕਿ ਅਗਰ ਟਿਕਟ ਮਿਲੇਗੀ ਫੇਰ ਹੀ ਜਾਓਗੇ, ਲੇਕਿਨ ਫਿਰ ਹੁਣ ਦੋਨਾਂ ਵਿੱਚ ਫਰਕ ਪੈ ਗਿਆ।
ਤਾਂ ਜਾ ਫਿਰ ਜਾਊਂਗਾ। ਉਹਦੇ 'ਚ ਫਰਕ ਇਹ ਆ ਕਿ ਜੇ ਉਹ ਮੇਰੀ ਸ਼ਿਕਾਇਤ ਏਡੇ ਵੱਡੇ ਪੱਧਰ ਤੇ ਨਾ ਕਰਦਾ ਤੇ ਰਾਣਾ ਐਡਾ ਘਟੀਆ ਨਹੀਂ ਕਿ ਕਿਸੇ ਦੇ ਪਿੰਡ ਜਾ ਕੇ ਪ੍ਰਚਾਰ ਕਰੇ।
ਜਨਤਾ ਦਾ ਫਰਕ ਹੋ ਗਿਆ।
ਅੱਜ ਮੈਂ ਉਹਨੂੰ ਚੈਲੰਜ ਕਰਕੇ ਜਾ ਰਿਹਾ ਕਿ ਪਿਓ ਦਾ ਪੁੱਤਾ ਬਚ ਕੇ ਵਿਖਾ ਤੂੰ ਮੈਨੂੰ।
ਕਿੰਨੀ ਵੋਟ ਮੰਨਦੇ ਹੋ ਕਿ ਤੁਹਾਨੂੰ ਉੱਥੇ rana inder pratap ਨੂੰ ਪੈ ਸਕਦੀ ਹੈ, cheema ਜਿਸ ਹੱਦ ਤੱਕ
ਇਹ ਤਾਂ ਲੋਕਾਂ ਨੂੰ ਪੁੱਛੋ।
ਨਹੀਂ ਕਹਿ ਰਹੇ ਸੀ ਨਾ ਕਿ ਜੇ
ਨਹੀਂ, ਦੇਖੋ ਉਹ navtej singh cheema, ਮੈਨੂੰ ਇੰਨਾ ਪਤਾ ਜੇ 5 ਬੰਦੇ ਲੜਨਗੇ ਤਾਂ ਪੰਜਵੇਂ ਨੰਬਰ ਤੇ ਆਏਗਾ, 4 ਲੜਨਗੇ ਤਾਂ ਚੌਥੇ ਤੇ।
ਅਗਰ ਉਹਦੀ ਵੋਟ ਵੱਧ ਗਈ ਫਿਰ?
ਫਿਰ ਮੈਂ ਸਿਆਸਤ ਛੱਡ ਦੂੰ।
ਇਹਦੇ ਨਾਲੋਂ ਵੋਟਾਂ navtej ਚੀਮੇ ਨੂੰ, candidate ਕਾਂਗਰਸ ਦਾ ਹੋਵੇ, ਇਹਦੇ ਨਾਲੋਂ ਵੱਧ ਵੋਟਾਂ ਲੈ ਜਾਏਗਾ, ਸਿਆਸਤ ਛੱਡ ਦੂੰਗਾ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਕਾਂਗਰਸ ਨੂੰ ਬਚਾਉਣ ਲਈ ਆਏ, ਨਵਤੇਜ ਸਿੰਘ ਚੀਮਾ ਕਹਿ ਰਹੇ ਕਿ ਕਾਂਗਰਸ ਨੂੰ ਹਰਾ ਰਹੇ ਆ।
ਬਈ ਦੇਖੋ, ਮੈਂ ਤਾਂ navtej ਚੀਮੇ ਨੂੰ ਹਰਾਉਣ ਲਈ ਆਇਆ। ਜੇ ਉਹ ਹਾਲੇ ਵੀ ਨਹੀਂ ਸਮਝਦਾ, ਉਹ ਜੇ ਇੱਕ ਮਿੰਟ, ਜੇ ਉਹ ਹਾਲੇ ਵੀ ਉਹ ਮਹਿਸੂਸ ਨਹੀਂ ਕਰਦਾ ਕਿ ਉਹ ਬੁਰੀ ਤਰ੍ਹਾਂ ਹਾਰ ਰਿਹਾ, ਜ਼ਮਾਨਤ ਉਹਦੀ ਜ਼ਬਤ ਹੋ ਰਹੀ ਹੈ, ਮੇਰੇ ਖਿਆਲ ਨਾਲ ਉਹਨੂੰ ਇੱਕ ਵਾਰ ਫਿਰ ਮੰਥਨ ਕਰਕੇ ਟਿਕਟ ਸਰੈਂਡਰ ਕਰੇਗਾ ਤੇ ਉਹਦੀ ਸ਼ਾਇਦ ਇੱਜ਼ਤ ਬਚੇ।
ਚਾਰ ਵਿਧਾਇਕਾਂ ਨੇ ਤੁਹਾਡੇ ਖਿਲਾਫ ਹਾਈ ਕਮਾਂਡ ਨੂੰ ਚਿੱਠੀ ਲਿਖੀ, ਕੀ ਤੁਹਾਡੇ ਨਾਲ ਕੋਈ ਵਿਧਾਇਕ ਨਹੀਂ ਜਿਹੜੇ ਚਿੱਠੀ ਲਿਖ ਸਕਦੇ ਹਾਈ ਕਮਾਂਡ ਨੂੰ ਕਿ ਹਾਂ ਵੀ ਤੁਸੀਂ ਸਹੀ ਕਰ ਰਹੇ ਹੋ?
ਮੇਰੇ ਨਾਲ ਤਾਂ ਬਹੁਤ ਵਿਧਾਇਕ ਆ।
ਫਿਰ ਚਿੱਠੀ ਕਿਉਂ ਨਹੀਂ ਲਿਖ ਰਹੇ?
ਨਹੀਂ ਨਹੀਂ, ਚਿੱਠੀ ਮੈਂ ਹੈਲੋ, ਮੈਂ ਬੱਚਿਆਂ ਵਾਂਗਰ ਨਹੀਂ ਰੋਂਦਾ, ਇਹ ਤਾਂ ਰੋਈ ਤੁਰੇ ਜਾਂਦੇ ਮੈਨੂੰ ਦੇਖ ਕੇ। ਮੇਰੀ ਬਾਤ ਹੈ, ਮੈਂ ਜਿੱਥੇ ਵੀ ਜਾਂਦਾ ਮੇਰਾ ਪਿਆਰ ਹੈ ਲੋਕਾਂ 'ਚ। ਆਹ ਸੁਲਤਾਨਪੁਰ ਦੇ ਲੋਕਾਂ 'ਚ RCF ਕੱਲ੍ਹ ਮੈਂ ਗਿਆ, ਉਹ ਕਹਿੰਦੇ ਰਾਣਾ ਜੀ ਤੂੰ ਨਾ ਵੀ ਆਉਂਦਾ ਨਾ ਤੇ ਤੇਰਾ ਮੁੰਡਾ ਖੜਾ ਆਜ਼ਾਦ ਹੈ, ਅਸੀਂ ਉਹ ਕਰਜ਼ਾ 2006 ਵਾਲਾ ਮੋੜਨਾ। ਕੋਈ ਕੰਮ ਕੀਤਾ ਸੀ ਰਾਣੇ ਨੇ RCF ਲਈ। ਇੱਦਾਂ ਹੀ ਪਿੰਡੋਂ ਪਿੰਡ ਲੋਕ ਤਿਆਰ ਬੈਠੇ ਆ, ਕਹਿੰਦੇ ਵੀ ਰਾਣਾ ਸਾਡੇ ਕੰਮ ਆਇਆ। ਕਦੋਂ
ਰਾਣਾ ਜੀ, ਈਡੀ ਵੱਲੋਂ ਆਪਣੇ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਰਿਸ਼ਤੇਦਾਰਾਂ ਤੇ ਰੇਡ ਕੀਤੀ ਜਾ ਰਹੀ, ਇਸ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਚੰਨੀ ਦੇ ਰਿਸ਼ਤੇਦਾਰ ਤੇ ਰੇਡ ਹੋਈ ਆ, ਉਹਦੇ 'ਚ ਪੈਸੇ ਮਿਲੇ ਨਹੀਂ ਮਿਲੇ ਮੈਨੂੰ ਨਹੀਂ ਪਤਾ, ਲੇਕਿਨ ਜੇ ਰਿਸ਼ਤੇਦਾਰ ਕੋਈ ਕੰਮ ਕਰ ਰਿਹਾ, ਜੇ ਕੱਲ੍ਹ ਨੂੰ ਕਿਸੇ ਦਾ ਮੁੰਡਾ ਹੀ ਕੋਈ ਮਾੜਾ ਕੰਮ ਕਰੇ, ਬਾਪ ਦਾ ਕੀ ਕਸੂਰ ਹੈ? ਸੋ ਇਹ 'ਚ ਚੰਨੀ ਸਾਹਿਬ ਦਾ ਕੀ ਹੈ ਬਈ?
Rana ji, what will be future plan if Rana Inder wins?
If he wins, he'll serve the people of Sultanpur with dedication.